ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਵਾਉਣੀ ਤਾਂ ਫਿਰ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਓ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਤੇ ਆਪਾਂ ਦੇਖੇ ਪੰਜ ਤੋਂ ਛੇ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਓ। ਫੇਸਬੁੱਕ ਦਾ ਚੈਨਲ ਫੇਸਬੁੱਕ ਦਾ ਚੈਨਲ ਜ਼ਰੂਰ ਫੋਲੋ ਕਰਿਆ ਕਰੋ ਤੇ YouTube ਦਾ ਵੀ, ਤੇ ਲਾਈਕ ਕਰ ਦਿਆ ਕਰੋ। ਸੋਲਾਂ ਸੱਤ ਟਰਾਲਾ, ਬਿਆਸ ਰਈਏ ਕੋਲੇ ਵੀਰ ਦਾ ਪਿੰਡ ਆ, ਜ਼ਿਲ੍ਹਾ ਅੰਮ੍ਰਿਤਸਰ। ਤਿੰਨ ਫੁੱਟ ਬੈੱਡ, ਵੱਡਾ ਟੂਲ ਬਾਕਸ ਲੱਗਿਆ, ਲੇਜ਼ਰ ਕੱਟ ਦਾ ਬੈੱਡ ਬਣਿਆ ਵਾ ਪੰਜਾਂ ਪਾਈਪਾਂ ਵਾਲਾ ਤੇ ਪਚਵੰਜਾ ਇੰਚ ਮੱਛੀ ਹੁੱਕ ਆ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਆ, ਦਸ ਇੰਚੀ ਗਾਡਰ ਆ ਤੇ ਫੁੱਲ ਕੈਂਚੀਆਂ ਬਣਾ ਕੇ ਲਾਈਆਂ ਥੱਲੇ ਵਾਲੇ ਪਾਸੇ, ਬੇਲਚੇ ਲੱਗੇ, ਵੀਲ ਕਵਰ ਪਏ ਵੇ ਆ ਤੇ ਪੂਰਾ ਰੰਗ ਕੁਆਲਿਟੀ ਦਾ ਕੀਤਾ ਵਾ। ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਤਰਪਾਲ ਪਾਉਣ ਵਾਲਾ ਪੈਪ ਲੱਗਿਆ, ਦਸ ਇੰਚੀ ਗਾਡਰ ਨੇ, ਦੋਹਰੀ ਵੇਰ ਕੈਂਚੀਆਂ ਬਣਾ ਕੇ ਲਾਈਆਂ, ਉਹ ਵੇਖੋ। ਤੇ ਪੂਰਾ ਵਧੀਆ ਟਰਾਲਾ, ਦਸ ਦਸ ਨੜੀ ਹੱਬ ਤੇ ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ ਤੇ ਕੁੰਡੀਆਂ ਮੂਹਰੇ ਵੀ ਰੱਸਾ ਕਸਣ ਵਾਲਾ ਲਾਏ, ਪਿੱਛੇ ਵੀ ਲਾਏ ਆ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ, ਪੌੜੀ ਲੱਗੀ ਆ ਦੋਹੀਂ ਪਾਸੇ, ਤਿੰਨੀ ਪਾਸੇ, ਪੂਰਾ ਫੁੱਲ ਮੋਡੀਫਾਈ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊਗਾ, ਚੈਨਲ ਫੋਲੋ ਕਰਕੇ ਜਾਊਗਾ ਤੇ ਉਹਨੂੰ ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਤਿੰਨ ਲੱਖ ਵੀਹ ਹਜ਼ਾਰ ਰੁਪਈਆ ਰੇਟ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਲਿਆ ਕਰੋ। ਕੋਕਾ ਵੀ ਟਰਾਲਾ, ਦਸ ਇੰਚੀ ਗਾਡਰ, ਦਸ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ ਤੇ ਤਰਪਾਲ ਪਾਉਣ ਵਾਲਾ ਪੈਪ ਲੱਗਾ, ਪਚਵੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਗਿਆਰਾਂ ਸਾਢੇ ਛੇ ਦਾ ਟਰਾਲਾ, ਡਬਲ ਟਾਇਰਾ ਤੇ ਸਿੰਗਲ ਪੰਪ 'ਚ ਆ, ਲਿਫਟ ਵਾਲਾ ਟਰਾਲਾ ਗਿਆਰਾਂ ਸਾਢੇ ਛੇ ਦਾ, ਅੱਠ ਇੰਚੀ ਗਾਡਰ ਅਤੇ ਅੱਠ ਨੜੀ ਹੱਬ, ਪੰਜ ਇੰਚੀ ਹਿੱਸਾ ਇਹਦਾ ਤੇ ਪੱਤੀ ਵਾਲਾ ਬੈੱਡ ਆ, ਤਿੰਨ ਫੁੱਟ, ਦੋ ਫੁੱਟ ਵਾੜ ਆ, ਚੰਗੇ ਟਾਇਰ ਆ ਕਣਕ ਝੋਨੇ ਵਾਲੇ ਤੇ ਵਧੀਆ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਗਿਆਰਾਂ ਸਾਢੇ ਛੇ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਪੱਤੀ ਵਾਲਾ ਬੈੱਡ ਆ ਤੇ ਰੇਟ ਮੈਂ ਹੈਗਾ ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਕੋਕਾ ਪੀ ਟਰਾਲਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਗਿਆਰਾਂ ਸਾਢੇ ਛੇ ਦਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਆਹ ਪੰਪ ਦੀ ਫੋਟੋ ਆ ਗਈ, ਝੋਟੇ ਦੇ ਸਿਰ ਜਿੱਡਾ ਪੰਪ ਆ, ਚੌਰਸ ਹਿੱਸੇ 'ਚ ਆ ਤੇ ਕਣਕ ਝੋਨੇ ਵਾਲੇ ਟਾਇਰ ਆ ਡੰਗਾ ਲਾਉਣ ਵਾਲੇ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਪੰਜ ਸੌ ਪਝੱਤਰ ਟਰੈਕਟਰ ਆ, ਦੋ ਹਜ਼ਾਰ ਨੌ ਮਾਡਲ ਆ, ਚੰਗੇ ਟੈ ਪੰਜਾਹ ਕੁ ਪੈਸੇ ਟਾਇਰ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਵਧੀਆ ਟਰੈਕਟਰ ਆ ਪੰਜ ਸੌ ਪਝੱਤਰ। ਰੰਗ ਪੇਂਟ ਤੁਸੀਂ ਵੇਖ ਹੀ ਸਕਦੇ ਆ ਫੋਟੋ ਦੇ ਵਿੱਚ।
ਪਾਵਰ ਸਟੀਅਰਿੰਗ ਤੋਂ ਬਿਨਾਂ ਇਹ ਦੋ ਹਜ਼ਾਰ ਨੌਂ ਮਾਡਲ, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਰੇਟ ਦੀ ਗੱਲ ਕਰੀਏ, ਰੇਟ ਫੋਨ 'ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ। ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ ਤੇ ਲੈਫਟ ਦਾ, ਗੇਅਰ ਦਾ, ਇੰਜਣ ਦਾ ਓਕੇ ਆ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ, ਮਾਲਕ ਵੀ ਦਾ ਨੰਬਰ ਉੱਤੇ ਚਲੇ, ਸਾਰੀ ਜਾਣਕਾਰੀ ਫੋਨ ਲਾ ਲਓ। ਦੋ ਹਜ਼ਾਰ ਬਾਰਾਂ ਮਾਡਲ ਆ ਤੇ ਕੋਕਾ ਵੀ ਟਰੈਕਟਰ ਆ, ਫਿਰੋਜ਼ਪੁਰ ਏਰੀਆ, ਫਿਰੋਜ਼ਪੁਰ। ਇੰਜਣ ਗੇਅਰ ਦਾ ਵਧੀਆ ਟਰੈਕਟਰ ਆ ਤੇ ਕਾਲੇ ਢਿੱਡ ਵਾਲਾ ਤੇ ਇਹ ਹੈਗਾ ਬਵੰਜਾ ਜ਼ੀਰੋ ਚਾਰ, ਅੱਸੀ ਨੱਬੇ ਪੈਸੇ ਟਾਇਰ ਆ। ਇੰਜਣ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਟਰੈਕਟਰ ਦੇ ਵਿੱਚ ਨੁਕਸ ਨਹੀਂ। ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਤੇਲ 'ਚ ਬ੍ਰੇਕਾਂ ਇਹਦੀਆਂ। ਪੰਪ ਵੇਖ ਸਕਦੇ, ਵਧੀਆ ਪੰਪ ਵਧੀਆ, ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਸੰਪਰਕ ਕਰ ਸਕਦੇ ਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਪਿੱਛੋਂ ਅੱਗੋਂ ਤੁਸੀਂ ਸਾਰਾ ਕੁਝ ਵੇਖ ਸਕਦੇ ਆ। ਮਰਗਾੜ ਸ਼ਿਕਾੜ ਕਿਤੋਂ ਗਲੇ ਨਹੀਂ, ਪੂਰਾ ਸਾਫ ਪਿਆ, ਡਾਵਰ ਪੱਟੀ ਡੰਡਾ ਨਾਲ, ਪੰਜਾਬ ਨੰਬਰ ਆ। ਲੈਫਟ ਵਾਲਾ ਗੇਅਰ ਸਾਰਾ ਕੁਛ ਆ ਗਿਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਰੇਟ ਹੈਗਾ ਇਹਦਾ ਚਾਰ ਲੱਖ ਤੇ ਤੀਹ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। Area Firozpur, engine gear lift ਦਾ ਵਧੀਆ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਨਾਲ ਦਾ ਰੰਗ ਪੇਂਟ ਆ, ਨੀਰਾ ਹੀ ਟਰੈਕਟਰ ਆ ਸਾਰਾ। ਦੋ ਹਜ਼ਾਰ ਬਾਰਾਂ ਮਾਡਲ ਆ, ਬਲਬਲ ਦਾ ਬੱਚਾ ਇਹ, ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਲੈ ਸਕਦੇ ਸਾਰੀ। ਉਨਾਹਠ ਗਿਆਰਾਂ ਟਰੈਕਟਰ ਆ, ਏਰੀਆ ਫਿਰੋਜ਼ਪੁਰ, ਜੌਂਡੀਅਰ ਵੀਰ ਵਾਲੇ ਕੋਲੇ ਟਰੈਕਟਰ ਆ ਇਹ। ਕਿਹੜੀ ਜੌਂਡੀਅਰ ਦੀ ਵੀਡੀਓ ਬਣਾਈ, ਉਹ ਇੱਕੇ ਵੀਰ ਕੋਲੇ ਦੋ ਟਰੈਕਟਰ ਆ। ਇੰਜਨ ਗੇਅਰ ਲਿਫਟ ਦਾ ਓਕੇ ਆ, ਦੋ ਹਜ਼ਾਰ ਮਾਡਲ ਆ ਇਹ ਤੇ ਟਾਇਰ ਹੈਗੇ ਅੱਸੀ ਨੱਬੇ ਪੈਸੇ। ਕੋਕਾ ਵੀ ਟਰੈਕਟਰ, ਡਾਵਰ ਪਾਈ ਵੀ ਆ, ਡੰਡਾ ਉਹਦੇ ਨਹੀਂ, ਫੋਨ ਲਾ ਕੇ ਪੁੱਛ ਸਕਦੇ ਆ। ਮਰਗਾੜ ਸ਼ਿਕਾਰ ਪੂਰੇ ਸਾਫ ਪਏ ਆ, ਪਾਵਰ ਸਟੀਅਰਿੰਗ ਆ ਤੇ ਡਬਲ ਕਲੱਚ ਸਭ ਕੁਛ ਨਾਲ ਇਹ ਹੁੰਦਾ ਹੀ ਆ। ਉਨਾਹਠ ਗਿਆਰਾਂ ਪਾਵਰ ਕੀਤਾ ਵਾ, ਇੰਜਨ ਗੇਅਰ ਲਿਫਟ ਦਾ ਵਧੀਆ ਟਰੈਕਟਰ ਆ ਤੇ ਇਹ ਦੋ ਹਜ਼ਾਰ ਮਾਡਲ ਆ। ਰੇਟ ਹੈਗਾ ਤਿੰਨ ਲੱਖ ਤੇ ਪੱਚੀ ਦਾ, ਸੌਰੀ, ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ ਤੇ ਬੈਟਰੀਆਂ ਸ਼ੈਟਰੀਆਂ ਨਵੀਆਂ ਰੱਖੀਆਂ ਹੋਈਆਂ, ਇੰਜਨ ਗੇਅਰ ਲਿਫਟ ਦਾ ਓਕੇ ਆ, ਵਾਹ ਕੇ ਲੈ ਸਕਦੇ ਆ। ਸਾਰਾ ਟਰੈਕਟਰ ਨੀਰ ਆ ਜੀ, ਇੱਕ ਪਾਵਰ ਸਟੀਅਰਿੰਗ ਕੀਤਾ ਵਾ ਤੇ ਕੋਕਾ ਵੀ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ। ਸਾਰੀ ਜਾਣਕਾਰੀ ਫੋਨ ਲਾ। ਸੋਨਾਲੀਕਾ ਦੋ ਹਜ਼ਾਰ ਦੋ ਮਾਡਲ ਆ, ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਮੈਨੂੰ ਮੈਂ ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪਾਵਰ ਸਟੀਅਰਿੰਗ ਹੋਇਆ ਵਾ ਇਹ ਤੇ ਡਬਲ ਸਿਲੰਡਰ 'ਚ ਡਬਲ ਸਿਲੰਡਰ ਚ ਪਾਵਰ ਸਟੀਅਰਿੰਗ ਹੋਇਆ, ਦੋ ਹਜ਼ਾਰ ਦੋ ਮਾਡਲ ਆ। ਇੰਜਨ ਗੇਅਰ ਲਿਫਟ ਦਾ ਓਕੇ ਆ ਤੇ ਲਿਫਟ ਦਾ, ਗੇਅਰ ਦਾ ਸਾਰਾ, ਕੋਈ ਇੱਕ ਰੁਪਈਏ ਦਾ ਕੰਮ ਨਹੀਂ ਭਾਲਦਾ, ਨਾ ਕੋਈ ਹਿੱਸੇ ਦਾ ਭਾਲਦਾ। ਸਾਰਾ ਟਰੈਕਟਰ ਰੰਗ ਪੇਂਟ ਦਾ ਨੀਰਾ ਆ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ, ਕੋਕਾ ਪੀ ਟਰੈਕਟਰ ਆ, ਸੱਤਰ ਪੈਸੇ ਟਾਇਰ ਆ ਮਗਰਲੇ ਤੇ ਮੂਹਰਲੇ ਅੱਸੀ ਨੱਬੇ ਪੈਸੇ ਆ। ਵਧੀਆ ਟਰੈਕਟਰ ਆ, ਮਰਗਾੜ ਚ ਕਰਕੇ ਤੋਂ ਗਲੇ ਨਹੀਂ, ਪੂਰਾ ਸਾਫ ਟਰੈਕਟਰ ਪਿਆ। ਤੇ ਸਾਰੀ ਜਾਣਕਾਰੀ ਤੁਸੀਂ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਰੇਟ ਦੀ ਗੱਲ ਕਰੀਏ, ਰੇਟ ਹੈਗਾ ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ, ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਆ। ਇੰਜਨ ਗੇਅਰ ਲਿਫਟ ਦਾ ਓਕੇ ਆ, ਵਾਹ ਕੇ ਲੈ ਸਕਦੇ ਆ। ਭਰਾਂ ਦੀ ਸੁਪਰ ਸੀਟਰ ਪਾਈ ਜਾਵੇ, ਇੱਕ ਰੁਪਈਆ ਨੁਕਸ ਨਹੀਂ। ਵੀਡੀਓ ਲਾਈਕ, ਸ਼ੇਅਰ, ਕਮੈਂਟ, channel follow ਕਰ।